ਮਿੱਤਰੋ, ਅੱਜ ਤੁਹਾਨੂੰ ਮੈਂ ਇੱਕ ਹੈਰਾਨੀ ਵਾਲੀ ਗੱਲ ਦਿਖਾਉਣਾ ਵੀ ਇੱਧਰ ਦੇਖੋ, ਪਿੱਛੇ ਲੱਗੇ ਆ ਸਫੈਦੇ। ਇਹ ਝੰਡੂ ਵਾਲੇ ਪਿੰਡ ਦੀ ਢਾਣੀ ਆ ਤੇ ਬਾਈਆਂ ਨੇ ਖੇਤ ਦੇ ਵਿੱਚ ਸਫੈਦਿਆਂ ਦੇ ਥੱਲੇ ਝੋਨਾ ਲਾ ਰੱਖਿਆ। ਤੁਹਾਨੂੰ ਮੈਂ ਗੌਰ ਨਾਲ ਦਿਖਾ ਦਿੰਨਾ। ਲਗਭਗ ਬਾਈ ਇਹ ਕਿੱਲਾ 1.5 ਕਿੱਲਾ ਥਾਂ ਲੱਗਦਾ ਮੈਨੂੰ ਜੀ, ਕਿੱਲਾ ਪੂਰਾ ਥਾਂ ਇਹ, ਜਿਹਦੇ ਵਿੱਚ ਇਹਨਾਂ ਨੇ ਝੋਨਾ ਲਾ ਰੱਖਿਆ। ਬਾਈ, ਕਿਹੜਾ ਝੋਨਾ ਲਾ ਰੱਖਿਆ ਇਹ? 26। ਆਹ ਦੇਖੋ ਬਾਈ ਜੀ, 26 ਝੋਨਾ ਲਾ ਰੱਖਿਆ ਤੇ ਆਹ ਸਫੈਦਾ। ਸਫੈਦਾ ਕਿਹੜੀ ਵੈਰਾਈਟੀ, ਕਲੋਨ ਵੈਰਾਈਟੀ ਆ ਕੋਈ ਇਹ? ਹਾਈਬ੍ਰਿਡ ਆ ਇਹ? ਠੀਕ ਆ ਵੀਰ ਜੀ, ਆਹ ਦੇਖੋ ਤੁਸੀਂ, ਕਹਿੰਦੇ ਆ ਵੀ ਆਹ ਜਿਹੜਾ ਹਾਈਬ੍ਰਿਡ ਸਫੈਦਾ ਬਾਈ ਨੂੰ, ਯਾਨੀ ਕਿ ਇਹਦੀ ਪੂਰੀ ਉਹ ਕਿਸਮ ਦਾ ਤਾਂ ਨਹੀਂ ਪਤਾ, ਹਾਈਬ੍ਰਿਡ ਸਫੈਦਾ ਇਹ ਵੱਜਦਾ। ਉਹਦੇ ਵਿੱਚ ਦੇਖੋ ਤੁਸੀਂ ਝੋਨਾ ਲਾ ਰੱਖਿਆ। ਇਹ ਮੈਂ ਪਹਿਲੀ ਵਾਰੀ ਦੇਖਿਆ, ਕਣਕ ਹੁੰਦੀ ਦੇਖੀ ਆ ਪਰ ਝੋਨਾ ਮੈਂ ਪਹਿਲੀ ਵਾਰੀ ਹੁੰਦਾ ਦੇਖਿਆ, ਤੁਸੀਂ ਦੇਖ ਸਕਦੇ ਜੇ। ਤਾਂ ਜੇਕਰ ਮਿੱਤਰੋ ਤੁਸੀਂ ਸਫੈਦੇ ਲਾ ਰਹੇ ਜੇ ਤਾਂ ਉਹਦੇ ਵਿੱਚ ਤੁਸੀਂ ਝੋਨਾ ਵੀ ਲਾ ਸਕਦੇ ਹੋ। ਲਗਭਗ ਜਿੰਨਾ ਚਿਰ ਤੁਸੀਂ ਵੱਢਦੇ ਨਹੀਂ, ਓਨਾ ਚਿਰ ਤੁਸੀਂ ਝੋਨੇ ਦੀ ਵੀ ਖੇਤੀ ਵਿੱਚ ਕਰ ਸਕਦੇ ਹੋ। ਲਗਭਗ ਇਹ 3 ਕੁ ਫੁੱਟ ਦੀ ਦੂਰੀ ਤੇ ਲੱਗਿਆ ਤੇ ਐਂ ਕਰਕੇ 7-8 ਫੁੱਟ ਦੀ ਦੂਰੀ ਆ ਤੇ ਐਂ 3 ਫੁੱਟ ਦੀ ਦੂਰੀ ਤੇ ਲੱਗਿਆ ਤੇ ਕਿੱਲਾ ਇਹ ਥਾਂ। ਤੇ ਤੁਸੀਂ ਦੇਖ ਸਕਦੇ, ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਆ ਦੇਖੋ ਤੁਸੀਂ ਵੀ ਆਹ ਮਹੀਨਾ ਹੋ ਗਿਆ ਬਾਈ ਝੋਨਾ ਲੱਗੇ ਨੂੰ, 15 ਕੁ ਦਿਨਾਂ ਦਾ ਝੋਨਾ ਤੁਸੀਂ ਦੇਖ ਸਕਦੇ ਜੀ। ਇਹ 15 ਦਿਨਾਂ ਦਾ ਝੋਨਾ 26 ਤੇ ਉਹ ਲੱਗੇ ਸਫੈਦੇ, 15 ਦਿਨਾਂ ਦਾ ਝੋਨਾ ਬਾਈ ਜੀ। ਤੇ ਬਾਈ ਖਾਦ ਪਾਉਣ ਆਇਆ ਆ ਸਾਹਮਣੇ ਆ ਵੀਰ, ਉਹ ਦੇਖੋ ਖਾਦ ਪਾਉਣ ਆਇਆ ਇਸੇ ਝੋਨੇ ਨੂੰ ਇਹ। ਤੇ ਝੰਡੂ ਵਾਲਾ ਬਾਈ ਦਾ ਇਹਨਾਂ ਦਾ ਪਿੰਡ ਆ ਤੇ ਉਹ ਇਹ ਉਹਨਾਂ ਨੇ ਕਿੱਲਾ ਲਾ ਕੇ ਇੱਕ ਤਜਰਬਾ ਕਰਕੇ ਵੇਖਿਆ ਵੀ ਆਖਰਕਾਰ ਸਫੈਦੇ ਕਾਮਯਾਬ ਹੁੰਦੇ ਜਾਂ ਨਹੀਂ ਹੁੰਦੇ। ਪਰ ਹਾਲ ਦੀ ਘੜੀ ਜੇਕਰ ਮੈਂ ਦੇਖਾਂ ਤਾਂ ਦੂਜਾ ਸਾਲ ਆ ਇਹ ਝੋਨਾ ਲਵਾਈ ਦਾ, ਵੀ ਪਹਿਲਾਂ ਵੀ ਇੱਕ ਵਾਰ ਝੋਨਾ ਲੱਗ ਚੁੱਕਿਆ ਤੇ ਹੁਣ ਫੇਰ ਇਹ ਝੋਨਾ ਲਾ ਰਹੇ ਨੇ। ਪਾਣੀ ਖੜ੍ਹਾ, ਕੋਈ ਪਰਵਾਹ ਨਹੀਂ, ਆਹ ਖੜ੍ਹੇ ਸਫੈਦੇ। ਤੇ ਇਹਨਾਂ ਦਾ ਮੰਨਣਾ ਇਹ ਆ ਵੀ ਇਹ ਸਫੈਦੇ ਜਿੱਥੇ ਆਪਾਂ 4-5 ਸਾਲਾਂ 'ਚ ਤਿਆਰ ਹੋਣਗੇ, ਉੱਥੇ ਜੇਕਰ ਤੁਸੀਂ ਝੋਨਾ ਲਾਓਗੇ, ਖੇਤੀ ਕਰੋਗੇ ਤਾਂ ਲਗਭਗ 3, 3.5 ਸਾਲਾਂ ਦੇ ਵਿੱਚ ਇਹ ਸਫੈਦੇ ਤਿਆਰ ਹੋ ਜਾਣਗੇ। ਆਹ ਤੁਸੀਂ ਦੇਖ ਸਕਦੇ ਜੀ ਕਿਸਮਾਂ, ਪਹਿਲੀ ਵਾਰ ਦੇਖ ਕੇ ਹੈਰਾਨ ਆ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਬਾਈ ਜੀ ਕੀ ਹਾਲ ਆ? ਇਹ ਆਪਣੀ ਜਗ੍ਹਾ ਵੀਰੇ ਇਹ? ਨਹੀਂ, ਇਹ ਬਈ ਯਾਰ ਕਾਮਯਾਬ ਐ, ਝੋਨਾ ਲੱਗ ਸਕਦਾ ਇਹਦੇ 'ਚ? ਹੋਰ ਵੀ ਕਿਸੇ ਘਰ ਨੇ ਲਾਇਆ? ਉਹ ਜਿਹੜਾ ਸਫੈਦਾ, ਉਹਦੇ ਵਿੱਚ ਵੀ ਝੋਨਾ ਲੱਗਿਆ ਹੋਇਆ। ਉਹਦੇ ਵਿੱਚ ਵੀ ਝੋਨਾ ਲੱਗਿਆ ਯਾਰ, ਹੈਂ। ਇਹ ਲਗਭਗ ਕਿੰਨੇ ਕੁ ਚਿਰ 'ਚ ਤਿਆਰ ਹੋ ਜਾਣਗੇ ਆਈਡੀਆ ਇਹ? 5 ਸਾਲ ਝੋਨਾ ਵੀ ਲੱਗੂਗਾ, ਕਣਕ ਵੀ ਲੱਗੂ, ਝੋਨਾ ਵੀ ਲੱਗੂ।
4 ਸਾਲ ਝੋਨਾ।
ਇਹਨੂੰ ਵੱਢਣ 'ਚ ਕਿਵੇਂ ਕਰਦੇ, ਵੱਢਦੇ ਕਿਵੇਂ ਇਹ? ਅੱਛਾ, ਵੱਢਦੇ ਦਾਤੀ ਨਾਲ ਆ। ਆਹ ਦਿੱਕਤ ਆਉਂਦੀ ਐ, ਵੱਢਦੇ ਦਾਤੀ ਨਾਲ ਆ ਤੇ ਕਣਕ ਵੀ ਦਾਤੀ ਨਾਲ ਹੀ। ਤੇ ਵਾਹੁਣ ਵਾਸਤੇ ਯਾਨੀ ਕਿ ਰੂਟਾਵੇਟਰ ਟਪਾ ਦੇਣਾ ਵਿੱਚ।
ਇੱਕ ਗੇੜਾ ਲੰਮੇ ਲੱਗ ਜਾਂਦੇ।
ਬਸ ਇੱਕ ਗੇੜਾ ਹੀ ਲਾਉਣਾ। ਤੇ ਬਾਕੀ ਆ ਜਿਵੇਂ ਨਾਲ ਲਾਇਆ ਕਿ ਕਹੀਆਂ ਨਾਲ ਗੋਡਿਆ ਗੁੱਡਿਆ ਹੋਇਆ ਇਹ?
ਇਹ ਕਹੀ ਨਾਲ ਮਿੱਟੀ ਚੜ੍ਹਾਈ।
ਕਹੀ ਨਾਲ।
ਮਿਹਨਤ ਬਹੁਤ।
ਮਿਹਨਤ ਬਹੁਤ ਆ ਬਾਈ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ ਯਾਰ। ਇਹ ਕਿਹੜੇ ਕਿਸਾਨ ਦਾ ਖੇਤ ਆ ਇਹ?
ਚਾਚੇ ਦਾ ਹੀ ਆ। ਅੱਛਾ, ਇਹ ਕਾਮਯਾਬ ਆ, ਤੁਸੀਂ ਆਏ ਸਾਲ ਹੀ ਇਦਾਂ ਕਰਦੇ ਜੇ?
ਨਹੀਂ ਨਹੀਂ, ਮੇਰਾ ਵਾਹਣ ਤਾਂ ਪਾਸੇ ਆ।
ਅੱਛਾ, ਉਂਝ ਇਹ ਆਏ ਸਾਲ ਹੀ ਇਦਾਂ ਕਰਦੇ ਆ?
ਇਹਨਾਂ 4, 2 ਸਾਲ ਹੋ ਗਏ ਨੇ, ਹੁਣ ਚੱਲੇ 3 ਸਾਲ, 2 ਸਾਲ ਹੋ ਗਏ ਨਾ ਇਹ ਰਾਜੂ? 2.5, 3 ਸਾਲ ਹੋ ਗਏ। 2.5, 3 ਸਾਲਾਂ ਦੇ ਹੋ ਗਏ ਹਿਸਾਬ ਨਾਲ।
ਸਫੈਦੇ ਤੇ 2 ਸਾਲਾਂ ਨੂੰ ਇਹ ਰੈਡੀ ਆ।
ਰੈਡੀ ਆ।
ਅੱਛਾ, ਤੇ ਬਾਈ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ। ਤੇ ਬਾਈ ਜੀ।
ਲਵਾਣੇ ਵਾਲੇ ਪਿੰਡ?
ਹਾਂਜੀ ਹਾਂਜੀ, ਲਵਾਣੇ ਵਾਲੀ ਪਿੰਡ ਆ ਮੇਰਾ।
ਮੱਲ੍ਹੀ?
ਹਾਂ, Nimana Malhi ਮੈਂ।
Nimana Malhi.
ਹਾਂ।
ਲਾਈਵ ਆ?
ਹਾਂ, ਨਹੀਂ ਨਹੀਂ, ਲਾਈਵ ਤਾਂ ਨਹੀਂ ਕਿ ਵੈਸੇ ਵੀਡੀਓ ਸ਼ੂਟ ਕਰੀ ਹੈ ਨਾ, ਲਾਈਵ ਨਹੀਂ ਅਜੇ, ਲਾਈਵ ਐਡਿਟ ਕਰੂੰਗਾ ਜਾ ਕੇ।
ਇਹ ਕਰ ਦੇਣੀ।
ਐ ਪਾ ਦਾਂਗੇ। ਮੈਂ ਤਾਂ ਯਾਰ ਵਧੀਆ ਲੱਗਿਆ, ਮੈਂ ਤਾਂ ਆਪ ਕਰੂੰਗਾ ਇਹ, ਮੈਂ ਤਾਂ ਆਪ ਸਫੈਦੇ ਲਾਉਂਗਾ ਵਿੱਚ ਜਦੋਂ ਝੋਨਾ ਹੋ ਜਾਂਦਾ। ਇਹ ਜਦੋਂ ਮੈਂ ਵੱਢਣ ਆਇਆ ਨਾ, ਮੈਂ ਉਦੋਂ ਵੀ ਆਉਂਗਾ, ਦੇਖੂੰਗਾ ਆਣ ਕੇ ਵੀ ਕਿੰਨਾ ਝਾੜ ਝੂੜ ਚ ਕਿੰਨਾ ਕੁ ਫਰਕ ਪੈਂਦਾ ਕਿ ਕੋਈ।
ਝਾੜ ਘਟਦਾ ਹੀ ਆ।
ਝਾੜ ਤਾਂ ਘਟਦਾ ਹੀ ਹੈ ਨਾ।
ਕਣਕ ਵੀ ਘਟਦੀ, ਝੋਨਾ ਵੀ ਘਟਦਾ।
ਝੋਨਾ ਵੀ ਘਟਦਾ ਹੈ। ਲਗਭਗ ਵੀ 30-30 ਮਣ ਤਾਂ ਨਿਕਲਦਾ ਹੀ ਆ, 30, 25-30 ਮਣ ਕਣਕ ਨਿਕਲ ਆਉਂਦੀ ਆ, 50-60 ਝੋਨਾ ਨਿਕਲ ਆਉਂਦਾ।
25, 30। 50 ਕੁ ਮਣ ਮੰਨ ਕੇ ਚੱਲੋ, 50 ਕੁ ਮਣ ਮਸਾਂ ਹੀ ਆ।
ਮਸਾਂ ਹੀ ਆ।
45, 45 ਕੁ ਦੀ ਔਸਤ ਪੈਂਦੀ ਆ।
45 ਕੁ ਦੀ ਔਸਤ ਪੈਂਦੀ।
ਮਸਾਂ ਹੀ 40, 45, 50 ਦਾ ਉਹ ਜੇ ਖੁਰਾਕ ਪਾ ਦੀ ਤਾਂ ਹੋ ਜੂ, ਨਹੀਂ ਤਾਂ ਨਹੀਂ।
<laughs> ਤਾਂ ਮਿੱਤਰੋ, ਲਗਭਗ ਵੀ 25 ਤੋਂ 26 ਮਣ ਕਣਕ ਹੁੰਦੀ ਆ, 45 ਤੋਂ 50 ਮਣ ਝੋਨਾ ਹੁੰਦਾ, 26 ਲਾਇਆ ਇਹਨਾਂ ਨੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ, ਜੇ ਕਿਸੇ ਕਿਸਾਨ ਦੇ ਕੰਮ ਆ ਜੇ। ਗੁਰੂ ਹਰਸਹਾਏ ਜ਼ਿਲ੍ਹਾ, ਪਿੰਡ ਝੰਡੂ ਵਾਲੇ ਦੀ ਜ਼ਮੀਨ ਆ ਇਹ, ਗੁਰੂ ਹਰਸਹਾਏ ਪਿੰਡ ਝੰਡੂ ਵਾਲਾ।